ਮੈਂ ਆਸ਼ਰ ਟਰੈਕਟਰ ਨੂੰ ਖੜਾ ਹੋਇਆ ਪਿਆ, ਫੋਨ ਤੇ ਗੱਲਾਂ ਕਰੀ ਜਾਂਦਾ। ਇਹ ਮੇਰਾ ਛੋਟਾ ਭਰਾ ਹੈ, ਤੁਹਾਡਾ ਸਭ ਦਾ ਚਹੇਤਾ ਪਿਆਰਾ ਹੈ। ਇਹ ਉਹ ਬੰਦਾ ਹੈ ਜਿਹੜਾ ਪਹਿਲਾ ਗੀਤ ਲਿਖਦਾ ਸੀ, ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਹੈਂ? ਜਾਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗ ਰਹੇ ਹਾਂ, ਉਹ ਗਾਣੇ ਇਹ ਸੋਹਣੇ ਸੱਜਣ ਦੇ ਲਿਖੇ ਹੋਏ ਆ।
ਹੈਲੋ, ਜਿਹੜਾ ਤੁਸੀਂ ਸੁਣਿਆ ਨਾ, ਭਾਬੋ ਇੱਕ ਜੋਗੀ ਆ ਗਿਆ, ਅੱਜ ਸੱਚੀਓ ਆ ਗਿਆ ਖੜਾ।
ਉਹ ਕਰਾਂ ਸ਼ੁਕਰ ਵਾਹਿਗੁਰੂ ਦਾ, ਸਾਡੀ ਧਰਤੀ ਦੇ ਸਰਦਾਰਾ। ਕਰਾਂ ਸ਼ੁਕਰ ਵਾਹਿਗੁਰੂ ਦਾ, ਸਾਡੀ ਧਰਤੀ ਦੇ ਸਰਦਾਰਾ। ਕਰਾਂ ਸ਼ੁਕਰ ਵਾਹਿਗੁਰੂ ਦਾ, ਸਾਡੀ ਧਰਤੀ ਦੇ ਸਰਦਾਰਾ। ਚੜ੍ਹਦੀ ਕਲਾ ਚ ਆਖ ਦਿੰਦੇ ਆ, ਜਦੋਂ ਕਦੇ ਪੁੱਛਦੀ ਆ ਹਾਲ ਜ਼ਿੰਦਗੀ, ਹੱਥ ਖੜਾ ਕਰਕੇ ਜਵਾਬ ਦਿੰਦੇ ਆ, ਜਿਹੜੇ ਜਿਹੜੇ ਪਾਉਂਦੀ ਆ ਸਵਾਲ ਜ਼ਿੰਦਗੀ। ਹੱਥ ਖੜਾ ਕਰਕੇ ਜਵਾਬ ਦਿੰਦੇ ਆ, ਜਿਹੜੇ ਜਿਹੜੇ ਪਾਉਂਦੀ ਆ ਸਵਾਲ ਜ਼ਿੰਦਗੀ। ਹੱਥ ਖੜਾ ਕਰਕੇ ਜਵਾਬ ਦਿੰਦੇ ਆ, ਜਿਹੜੇ ਜਿਹੜੇ ਪਾਉਂਦੀ ਆ ਸਵਾਲ ਜ਼ਿੰਦਗੀ।